ਇਹ ਤਾਂ ਮੀਂਹ ਵੇਖੋ ਵੀ ਸ਼ੁਰੂ ਹੋਏ ਅਜੇ ਆ, ਕੋਈ ਹਾੜ ਦਾ ਮਹੀਨਾ ਹੀ ਮਸਾਂ 10-15 ਦਿਨ ਗਿਆ, 20 ਦਿਨ ਵੱਧ ਤੋਂ ਵੱਧ। ਤੇ ਸਾਉਣ ਦੇ ਮਹੀਨੇ ਤੋਂ ਬਾਅਦ ਸਭ ਤੋਂ ਵੱਧ ਮੀਂਹ ਪੈਂਦੇ ਆ। ਤੇ ਅਜੇ ਕੰਮ ਸ਼ੁਰੂਆਤ ਹੋਇਆ ਤੇ ਆਹ ਵੇਖੋ ਕੀ ਬਣਿਆ, ਦਰਿਆ ਲੱਗੇ ਪਏ ਆ, ਕੋਈ ਪਾਣੀ ਦੀ ਨਿਕਾਸੀ ਨਹੀਂ ਹੈਗੀ, ਗੱਲ ਨਹੀਂ, ਕੋਈ ਬਾਤ ਨਹੀਂ।
ਹਾਂ, ਇਹ ਪਾਣੀ ਦਾ ਨਿਕਾਸ ਨਹੀਂ ਹੈਗਾ, ਪਾਣੀ ਪੈਂਦਾ ਹੋਇਆ ਝੋਨਾ।
ਮੀਂਹ ਪੈਣੋਂ ਹਟਣਾ ਕਿ ਨਹੀਂ ਹਟਣਾ। ਦੂਜੀ ਗੱਲ ਇਹ ਵੀ ਅੱਗੇ ਪਾਣੀ ਚੱਲ ਜਾਂਦਾ, ਨਿਕਾਸ ਸਾਰਾ ਪਰੇ ਉਹ ਸਟੇਡੀਅਮ ਲਾਗੋਂ ਨਿਕਾਸੂ ਬਣਿਆ ਸੀ ਤੇ ਉਹ 3-4 ਸਾਲ ਹੋ ਚੱਲੇ, 5 ਸਾਲ ਹੀ ਹੋ ਚੱਲੇ ਆ ਭਲਾ। ਤੇ ਬਾਬਾ ਬਿਧੀ ਚੰਦੀਆਂ ਨੇ ਉਹਨਾਂ ਨੂੰ ਧੁੱਸੀ ਮਾਰ ਕੇ ਆਪਣੀ ਵੱਟ ਬੰਨ੍ਹ ਲਈ 12 ਕਿੱਲਿਆਂ ਬਦਲੇ ਉਹਨਾਂ ਨੇ ਆਪਣੀ ਜ਼ਮੀਨ ਬਚਾਉਣ ਵਾਸਤੇ ਪਿੱਛੇ 35 40 ਕਿੱਲਿਆਂ ਦਾ ਨੁਕਸਾਨ ਕਰਤਾ ਉਹਨਾਂ ਨੇ। ਉਹਨਾਂ ਆਮ ਜਨਤਾ ਦਾ ਕੋਈ ਨਹੀਂ ਸੋਚਿਆ, ਨਾ ਕਿ ਪੱਠਾ ਰਿਹਾ ਡੰਗਰਾਂ ਵਾਸਤੇ, ਨਾ ਕੋਈ ਤੂੜੀ, ਨਾ ਕੋਈ ਜ਼ਮੀਨ ਦਾ ਕੋਈ ਵੀ ਝੋਨਾ ਵੇਖੋ।
ਅੱਛਾ ਵੀਰ ਜੀ, ਗੱਲ ਪਤਾ ਕੀ ਆ, ਇਹ ਨਾ ਸਾਰਾ ਪਾਣੀ ਆ, ਧੁੱਸੀ ਨਹੀਂ ਹੁੰਦੀ ਜਦੋਂ ਪਾਣੀ, ਇਹ ਸਾਰਾ ਪਾਣੀ ਐ ਨੂੰ ਆਉਂਦਾ ਹੁੰਦਾ ਸੀ। ਇਹਦੇ ਪਾਣੀ ਆ ਕੇ ਡੱਕ ਲੱਗ ਜਾਂਦੀ ਸੀ ਬਾਬਿਆਂ ਦੀ, ਇੱਥੇ 10 ਕਿੱਲੇ ਪੈਲੀ ਆ। ਅੱਜ ਤੱਕ ਜਦੋਂ ਪਾਣੀ ਪੈਂਦਾ ਰਿਹਾ ਤੇ ਅਸੀਂ ਮੋਟਰਾਂ ਲਾ ਕੇ ਪਾਣੀ ਕੱਢਣਾ ਜਾਂ ਆਪਣੇ ਟਿਊਬਵੈੱਲ ਲਾ ਕੇ ਜਾਂ ਪੱਖੇ ਲਾਉਣੇ, ਕੋਈ ਬੰਦਾ ਸਾਡਾ ਨਹੀਂ ਲੱਗਦਾ ਹੁੰਦਾ। ਇੱਥੇ ਆ ਕੇ ਡੱਕ ਲੱਗ ਜਾਂਦੀ ਆ, ਅਗਾੜੀ ਕੋਈ ਪਾਣੀ ਦਾ ਨਿਕਾਸ ਨਹੀਂ ਹੈਗਾ। ਜੇ ਅਗਲੇ ਬੰਨੇ ਪਾਣੀ ਦਾ ਨਿਕਾਸ ਹੋਵੇ ਜਾਂ ਰਿੜ੍ਹ ਕੇ ਪਾਣੀ ਕਿਸੇ ਪੈਂਦਾ ਹੋਵੇ ਤਾਂ ਅਸੀਂ ਕਦੀ ਧੁੱਸੀ ਨਾ ਮਾਰਦੇ। ਇਹ ਪਿਛਲੇ ਬੰਦੇ ਇਹ ਉਦੋਂ ਮਖੌਲ ਕਰਦੇ ਹੁੰਦੇ ਸਾਨੂੰ ਵੇਖਦੇ, ਅਸੀਂ ਆਪਣੀ ਪੈਲੀ ਦੇ ਵਿੱਚ ਧੁੱਸੀ ਮਾਰੀ, ਆਪਣਾ ਦੋ ਤਿੰਨ ਕਨਾਲਾਂ ਥਾਂ ਰੁੰਨ ਕੇ ਅਸੀਂ ਪਹਿਲਾਂ ਮਿੱਟੀ ਪਾਉਣ ਲੱਗੇ ਹਾਂ, ਮੁੜ ਕੇ ਅਸੀਂ ਆਖਿਆ ਵੀ ਆਪਣੀ ਕੰਧ ਮਾਰ ਲੈਂਦੇ ਹਾਂ। ਵੇਖੋ, ਇਹ ਤੇ ਅਸੀਂ ਆਪਣਾ ਖਰਚਾ ਲਾ ਕੇ ਧੁੱਸੀ ਮਾਰਦੇ 50,000 ਰੁਪਈਆ ਅਸੀਂ ਲਾਇਆ। ਉਦੋਂ ਬਲਦੇਵ ਸਰਪੰਚ ਦੀ ਹਾਜ਼ਰੀ ਦੇ ਵਿੱਚ ਅਸੀਂ ਧੁੱਸੀ ਪਾਈ ਆ। ਜੇ ਤੇ ਅਗਾੜੀ ਪਾਣੀ ਦਾ ਨਿਕਾਸ ਹੋਵੇ ਅਗਾੜੀ, ਉਹ ਵੇਖੋ, ਵੇਖੋ ਤੁਹਾਡੇ ਸਾਹਮਣੇ ਵੀ ਉਹ ਪਿੰਡ ਆ।
ਨਾਲਾ ਜਾਂਦਾ ਇਹਨੂੰ ਜੀ ਨਿਕਾਸੂ?
ਭਾਜੀ, ਉਹਨਾਂ ਨਾਲਾ ਜਾਂਦਾ ਨਾ ਬਣਿਆ, ਉਹ 4 ਫੁੱਟ ਉੱਚਾ ਨਾਲਾ ਵਾ। ਕਦੀ ਵੀ ਨਾਲੇ ਦੇ ਵਿੱਚ ਪਾਣੀ ਪਾ ਦੇਣ, ਅਸੀਂ ਤਾਂ ਧੁੱਸੀ ਵੱਢ ਦਾਂਗੇ ਜੇ ਪਾਣੀ ਪੈ ਸਕਦਾ। ਨਾਲੇ 'ਚ ਪਾਣੀ ਪੈ ਹੀ ਨਹੀਂ ਸਕਦਾ, 4 ਫੁੱਟ ਉੱਚਾ ਨਾਲਾ ਵਾ। ਅੱਛਾ, ਇਹਦਾ ਵੀਰ ਜੀ ਸਭ ਤੋਂ ਵੱਡਾ ਹੱਲ ਇਹ ਆ ਵੀ ਆਹ ਜਿਹੜਾ ਨਾਲਾ ਆਉਣ ਡਿਆ ਨਾ, ਆਪਣਾ ਜਾਣ ਡਿਆ ਵਾ, ਸਿੱਧਾ ਜਾ ਕੇ ਟਪਿਆਲੇ ਪੈਣ ਡਿਆ। ਇਹ ਨਾਲਾ ਰੇਸ਼ਮ ਸਰਪੰਚ ਨੇ ਨਾਲਾ ਪਿੱਛੋਂ ਪੁੱਟਿਆ ਸੀ, ਉਦੋਂ ਨਾਲ ਅਟੈਚ ਕਰਨ ਵਾਸਤੇ, ਤੇ ਨਾਲਾ ਕੁਛ ਕਾਰਨਾਂ ਕਰਕੇ ਪਿੰਡ ਦੇ ਬੰਦੇ ਇਤਰਾਜ਼ ਕੀਤਾ। ਇਹ ਨਾਲਾ ਬਣਨਾ ਚਾਹੀਦਾ, ਪ੍ਰਸ਼ਾਸਨ ਅਗਾੜੀ ਅਪੀਲ ਕਰਦੇ ਆ ਤੇ ਪਾਣੀ ਸਾਰਾ ਹੀ ਇਹ ਸਾਡਾ ਪਿੰਡ ਦਾ ਹੱਲ ਹੋ ਸਕਦਾ। ਜੇ ਇਹ ਨਾਲਾ ਨਹੀਂ ਪੁੱਟਿਆ ਜਾਂਦਾ ਤਾਂ ਸਾਡਾ ਕੋਈ ਵੀ ਹੱਲ ਨਹੀਂ ਹੋ ਸਕਦਾ। ਅੱਛਾ ਵੀਰ ਜੀ, ਗੱਲ ਇਹ ਵੀ ਜਿਨ੍ਹਾਂ ਵੀਰਾਂ ਨੇ ਠੇਕੇ ਤੇ ਪੈਲੀ ਲਈ ਹੈ ਨਾ, ਵੇਖੋ ਉਹਦਾ ਸਾਨੂੰ ਦੁੱਖ ਆ, ਉਹਨਾਂ ਵੀ ਠੇਕਾ ਖਰਚਿਆ ਤੇ ਵੇਖੋ ਸਾਡਾ ਵੀ ਨੁਕਸਾਨ ਹੁੰਦਾ। ਅਸੀਂ ਆਪਣੀ ਲੋੜ ਨੂੰ ਕੀਤਾ। ਅਸੀਂ ਆਹੁੰਦੇ ਹਾਂ ਵੀ ਪ੍ਰਸ਼ਾਸਨ ਅਗਾੜੀ ਬੇਨਤੀ ਆ ਵੀ ਇਹਨਾਂ ਦਾ ਵੀ ਹੱਲ ਕੀਤਾ ਜਾਵੇ ਤੇ ਅਗਾਂਹ ਸਾਰੇ ਪਿੰਡ ਦਾ ਸਾਡਾ ਵੀ ਨਿਕਾਸ ਕੀਤਾ ਜਾਵੇ, ਵੀ ਜਿਹੜਾ ਵੀ ਇਹਦਾ ਚੀਜ਼ ਦਾ ਆਪਾਂ ਨੂੰ ਘੜੀ ਕੁ ਪਿੱਛੋਂ ਨੌਬਤ ਹੀ ਨਾ ਆਵੇ।
ਹਾਂਜੀ, ਬੇਨਤੀ ਕੀਤੀ ਜਾਂਦੀ ਹੈ ਵੀ ਅਸੀਂ ਦੋਵਾਂ ਆਪਣੇ ਪਿਛਲੇ ਸਾਲ ਵੀ ਇਸ ਤਰ੍ਹਾਂ ਬੇਨਤੀਆਂ ਕੀਤੀਆਂ ਸੀ। ਐਸਡੀਐਮ ਸਾਹਿਬ ਨੂੰ ਦਿੱਤਾ ਸੀ ਨੋਟਿਸ, ਡੀਸੀ ਸਾਹਿਬ ਨੂੰ ਦਿੱਤਾ ਹੈ। ਸਾਡੀ ਇਹੋ ਕੋਈ ਕਾਰਵਾਈ ਨਹੀਂ ਹੋਈ, ਉਹਨਾਂ ਵੀ ਨਾ ਕੀਤਾ, ਨਾ ਕੋਈ ਵੇਖਿਆ, ਆਣ ਕੇ ਮੌਕਾ ਤੱਕ ਨਹੀਂ ਵੇਖਿਆ ਸਾਡਾ। ਅਸੀਂ ਪਰ ਆਪਣਾ ਪ੍ਰਧਾਨ ਹੋਣ ਦੇ ਨਾਤੇ ਇਹ ਪੁਰਜ਼ੋਰ ਇਹ ਬੇਨਤੀ ਕਰਦੇ ਹਾਂ ਜੀ, ਸਾਡੇ ਨਾ ਕੋਈ ਸੁਣੀ ਗਈ, ਫਿਰ ਅਸੀਂ ਮਜਬੂਰ ਹੋ ਕੇ ਧਰਨੇ ਤੇ ਸਾਨੂੰ ਮਜਬੂਰ ਹੋਣਾ ਪਊ, ਧਰਨਿਆਂ ਵਾਸਤੇ ਕਾਰਵਾਈ ਕਰਨੀ ਪਊ ਸਾਨੂੰ। ਫਿਰ ਪ੍ਰਸ਼ਾਸਨ ਨੂੰ ਅਸੀਂ ਫਿਰ ਦੁਬਾਰਾ ਪੁਰਜ਼ੋਰ ਬੇਨਤੀ ਕਰਦੇ ਹਾਂ ਕਿ ਸਾਡੀ ਇੱਥੋਂ ਤੱਕ ਨੌਬਤ ਨਾ ਪਹੁੰਚੇ ਅਤੇ ਸਾਡਾ ਇਹ ਮਸਲਾ ਹੱਲ ਕੀਤਾ ਜਾਵੇ। ਆਪ ਜੀ ਦਾ ਬਹੁਤ ਬਹੁਤ ਧੰਨਵਾਦੀ ਹੋਵਾਂਗੇ।
ਮਸਲਾ ਇਹ ਹੈ ਜੀ, ਮੈਂ ਝੋਨਾ ਲਾਇਆ, ਠੇਕੇ ਤੇ ਪੈਲੀ ਲਈ ਆ।
ਕਿੰਨੀ ਪੈਲੀ ਲਈ?
ਪੈਲੀ ਲਈ 9 ਕਿੱਲੇ ਥਾਂ ਜੀ। ਤੇ ਝੋਨਾ ਲਾਇਆ ਜੇ, ਲਾਬ ਦਿੱਤੀ ਆ, ਠੇਕਾ ਦਿੱਤਾ, 7-8 ਲੱਖ ਰੁਪਈਆ ਮੈਂ ਦਿੱਤਾ, ਠੇਕਾ ਦਿੱਤਾ ਜੇ, ਲਾਬ ਦਿੱਤੀ ਆ, ਵਾਹੀ ਦਿੱਤੀ ਜੋ, ਮਤਲਬ ਤੇਲ ਖਰਚਾ ਜੋ ਵੀ ਕੁਝ ਹੋਇਆ।
ਤੇ ਮੈਂ ਦੱਸੋ ਗਰੀਬ ਬੰਦਾ, ਝੋਨਾ ਮਾਰਿਆ ਗਿਆ ਮੇਰਾ, ਮੈਂ ਦੱਸੋ ਕੀ ਕਰੂੰਗਾ?
ਇਹ ਪਾਣੀ ਕਿੱਥੋਂ ਆਇਆ ਤੇ ਕਿੱਧਰ ਜਾ ਰਿਹਾ ਜੀ?
ਪਾਣੀ ਇਹ ਮਨ ਵਾਲੇ ਭਿੱਟੇ ਵੱਡਾਂ ਦਾ, ਦੋ ਪਿੰਡਾਂ ਦਾ ਰਕਬਾ ਇੱਥੇ ਸਾਰਾ ਨਿਕਾਸ ਹੀ ਇੱਥੇ ਆਉਣ ਡਿਆ।
ਭੁੱਲਰਾਂ ਦਾ ਵੀ ਨਾਲ ਹੀ ਹੈ।
ਭੁੱਲਰਾਂ ਦਾ ਵੀ ਨਾਲ ਹੀ ਪਾਣੀ ਆ, ਇੱਥੇ ਨਿਕਾਸ ਆਉਣ ਡਿਆ, ਇੱਥੇ ਤਿੰਨਾਂ ਪਿੰਡਾਂ ਦਾ ਪਾਣੀ ਇੱਥੇ ਹੀ ਆਉਣ ਡਿਆ ਜੀ।
ਤਿੰਨਾਂ ਪਿੰਡਾਂ ਦਾ ਪਾਣੀ ਇਕੱਠਾ ਹੁੰਦਾ।
ਤੇ ਅਗਲੇ ਬੰਨੇ ਬਾਬਿਆਂ ਨੇ ਧੁੱਸੀ ਮਾਰੀ ਆ, ਉਹਨਾਂ ਆਪਣੇ ਖੇਤ ਬਚਾਉਣ ਵਾਸਤੇ ਸਾਡੇ ਮਗਰ 20 ਕਿੱਲੇ ਥਾਂ ਜਿਹੜਾ ਸੀ ਇਹਨਾਂ ਨੂੰ ਡੋਬਿਆ ਪਿਆ ਵਾ ਮਗਰਲੇ ਬੰਨੇ, ਤੇ ਉਹ ਮਤਲਬ ਗਾਲੇ ਬੰਨੇ ਨਿਕਾਸ ਕੋਈ ਨਹੀਂ ਹੈਗਾ।
ਤੁਸੀਂ
ਹਾਂਜੀ, ਪੁੱਛਣਾ ਕੀ, ਅਸੀਂ ਪੁੱਛਿਆ ਸੀ ਤੇ ਉਹ ਆਂਦੇ ਵੀ ਤੁਸੀਂ ਪਿਛਲੇ ਬੰਨੇ ਧੁੱਸੀ ਮਾਰ ਲਓ।
ਹਾਂਜੀ, ਬਾਬੇ ਨੇ ਪੁੱਛਿਆ ਸੀ, ਕਹਿੰਦੇ ਤੁਸੀਂ ਮਾਰ ਲਓ ਪਿੱਛੇ ਜਾ ਕੇ।
ਤੇ ਦੱਸੋ ਅਸੀਂ ਧੁੱਸੀ ਕਿਸ ਤਰ੍ਹਾਂ ਮਾਰੀਏ? ਠੇਕੇ ਦੀ ਤੇ ਪੈਲੀ ਆ, ਤੇ ਠੇਕੇ ਧੁੱਸੀ ਕਿਸ ਤਰ੍ਹਾਂ ਮੈਂ ਮਾਰਾਂ ਇੱਥੇ?
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਨਿਸ਼ਕਾਨ ਤੇ ਲਾ ਲਓ ਵੀ 9 ਕਿੱਲੇ, 9 ਕਿੱਲੇ ਤੇ ਮੇਰਾ, ਬਾਕੀ ਦੇ ਥਾਂ 30 35 40 ਕਿੱਲਿਆਂ ਦੇ ਪਾਣੀ ਫਿਰਨ ਡਿਆ। ਬਾਕੀ ਮੈਂ ਤੇ 9 ਕਿੱਲੇ ਥਾਂ ਠੇਕੇ ਲਿਆ। ਮੈਂ ਤੇ ਆਪ ਦੀ ਗੱਲ ਕਰਨਾ ਵੀ ਮੈਂ 9 ਕਿੱਲੇ, ਹਾਂਜੀ, 65,000 ਨੂੰ ਮੈਂ ਪੈਲੀ ਲਈ ਜੇ।
ਕਿੰਨਾ ਠੇਕਾ ਦਿੱਤਾ, ਕਿੰਨੇ ਨੂੰ?
ਕੀ ਮੰਗ ਕਰਦੇ ਜੀ ਤੁਸੀਂ?
ਤੇ ਮੰਗ ਮੈਂ ਤੇ ਇਹੋ ਗੱਲ ਆ ਨਾ ਵੀ ਕਿਸ ਤਰ੍ਹਾਂ ਨਿਕਾਸ ਬਣਿਆ ਜਾਵੇ, ਕਿਸੇ ਬੰਨੇ ਨੂੰ ਰਾਹ ਬਣ ਜੇ, ਚਲੋ ਪੈਲੀ ਦਾ ਬਚਾਅ ਜੇ ਝੋਨੇ ਦਾ, ਤੇ ਕਿਸ ਤਰ੍ਹਾਂ ਪਾਣੀ ਨਿਕਲ ਜੇ। ਤੇ ਕਿਸਾਨ ਖੁਦਕੁਸ਼ੀਆਂ ਕਰਦੇ ਆ, ਅਸੀਂ ਤੇ ਜੇ ਨਾ ਕੋਈ ਮਸਲਾ ਹੱਲ ਹੋਊ ਤੇ ਅਸੀਂ ਤੇ ਕਿਤੇ ਨਾ ਕਿਤੇ ਧਰਨਾ ਲਾਵਾਂਗੇ। ਅਸੀਂ ਹੁਣ ਕੀ ਕਰ ਸਕਦੇ ਹਾਂ ਗਰੀਬ ਆਦਮੀ?
ਸਾਡੀ ਤੁਹਾਡੇ ਚੈਨਲ ਰਾਹੀਂ
ਹੈਂ, ਤੇ ਅਸੀਂ ਤੇ ਬੇਨਤੀ ਕਰਦੇ ਹਾਂ ਵੀ ਸਾਡਾ ਕਿਸੇ ਨਾ ਕਿਸੇ ਬੰਨੇ ਨਿਕਾਸ ਕੱਢਣਾ ਚਾਹੀਦਾ।
ਮੇਰਾ ਨਾਮ ਲਵਪ੍ਰੀਤ ਸਿੰਘ ਭੁੱਲਰ ਜੀ, ਪਿੰਡ ਵੀ ਭੁੱਲਰ, ਤਹਿਸੀਲ ਉਪਕ, ਜ਼ਿਲ੍ਹਾ ਅੰਮ੍ਰਿਤਸਰ।
ਕੀ ਮਸਲਾ ਜਿਹੜਾ ਤੁਸੀਂ ਅੱਜ ਜਿਹੜੀ ਤੁਸੀਂ ਕਹਿਣ ਦੇ ਪਾਣੀ ਤੁਹਾਡਾ ਭਰਿਆ ਵਾ ਖੇਤਾਂ ਦੇ ਵਿੱਚ, ਕਿੰਨੀ ਕੁ ਫਸਲ ਤੁਹਾਡੀ ਖਰਾਬ ਹੋ ਚੁੱਕੀ ਆ?
35 ਤੋਂ 40 ਕਿੱਲੇ ਵੀਰ ਜੀ ਇੱਕ ਜ਼ਮੀਨ ਸਾਰੀ ਪਾਣੀ ਖੜ ਗਿਆ। ਪਿੱਛੇ ਭੱਟਿਆ ਵੱਡਾਂ ਤੋਂ ਭੁੱਲਰਾਂ ਦਾ ਕੋਈ ਰਕਬਾ ਵਾ, ਲਾ ਲਓ ਵੀ 40 ਤੋਂ 50 ਕਿੱਲੇ ਪਿੱਛੇ ਜਿਹੜਾ ਉੱਚਾ ਰਕਬਾ, ਉਹਦਾ ਪਾਣੀ ਭੱਟੇ ਵੱਡਾਂ ਦਾ ਤੇ ਮਾਨਾਂ ਦਾ ਪਾਣੀ ਸਾਰਾ ਆ 35 40 ਕਿੱਲਿਆਂ ਵਿੱਚ ਆਣ ਕੇ ਖੜ ਜਾਂਦਾ।
ਉਹਦੀ ਨਿਕਾਸੀ ਇਹਨੂੰ ਆ ਉਹ ਪਾਣੀ ਦੀ?
ਹਾਂਜੀ, ਇੱਧਰ ਨਿਵਾਣ ਹੈ ਭਾਈ ਸਾਰਾ, ਇੱਧਰ ਜੋ ਟਪੈਲੇ ਵੱਲ ਨੂੰ ਸਾਰਾ ਇੱਧਰ ਨੂੰ ਨਿਵਾਣ ਹੈ ਲੈਂਦੇ ਵੱਲ ਨੂੰ।
ਹੂੰ ਹੂੰ
ਹਾਂਜੀ, ਸਾਰਾ ਪਾਣੀ ਇੱਧਰ ਆਉਂਦਾ।
ਅੱਗੇ ਪਾਣੀ ਨਹੀਂ ਨਿਕਲਦਾ ਕਿਤੇ?
ਨਹੀਂ, ਅੱਗੇ ਪਾਣੀ ਨਿਕਾਸ ਅੱਗੇ ਨਿਕਲਦਾ ਸੀ ਪਹਿਲਾਂ ਸਟੇਡੀਅਮ ਲਾਗੋਂ, ਉੱਧਰ ਨਾਲਾ ਬਣਿਆ ਸੀ 2.5 ਤੋਂ 3 ਫੁੱਟ ਦਾ, ਤੇ ਜਦੋਂ ਦਾ ਬਾਬੇ ਬਿਧੀ ਚੰਦ ਨੇ ਬੰਨ ਮਾਰਤਾ ਆਪਣੀ ਪੈਲੀ 'ਚ ਤੇ ਉਦੋਂ ਦਾ ਨਹੀਂ ਨਿਕਾਸ ਕੋਈ ਵੀ।
ਅੱਗੇ ਨਿਕਾਸ
ਉਹ ਇੱਥੇ ਹੁਣ ਭਾਵੇਂ ਮਹੀਨਾ ਪਾਣੀ ਤਾਂ ਰਵੇ, ਭਾਵੇਂ 20 ਦਿਨ ਰਵੇ, ਭਾਵੇਂ 10 ਦਿਨ ਰਵੇ, ਇਸ ਤਰ੍ਹਾਂ ਪਾਣੀ ਇੱਥੇ ਤਲਾਅ ਲੱਗੇ ਰਹਿਣੇ ਆ।
ਹੂੰ
ਹਾਂਜੀ,
ਇੱਥੇ ਡੰਗਰ ਵੱਛੇ ਤੋਂ ਭੁੱਖੇ ਮਰਨੇ ਆ, ਲੱਛਣ।
ਨਹੀਂ ਝੋਨਾ ਵੀ
ਮੇਰਾ ਨੁਕਸਾਨ
ਝੋਨਾ ਵੀ ਪੱਠਾ ਦੋਵੇਂ ਜੀ, ਦੋਵੇਂ ਜੀ।
ਪੱਠੇ ਦੇ ਇੱਥੇ ਵੇਖੋ, ਵੀਡੀਓ ਬਣਾਓ, ਪੱਠੇ ਦੇ ਸਾਰੇ ਜੋ ਚਾਰਾ ਹਰਾ ਚਾਰਾ ਸਾਰਾ ਕੁਝ, ਤੂੜੀ ਦਾ ਉਹ ਛੱਡ ਆ ਉੱਥੇ, ਉੱਥੇ ਕੰਧ ਡਿੱਗ ਪਈ ਇੱਕ ਘਰ ਵਾਲੇ ਦੀ, ਤੂੜੀ ਵੀ ਸਾਰਾ ਨੁਕਸਾਨ ਹੋ ਗਿਆ ਸਾਰਾ ਕੁਝ ਜੀ।
ਹਾਂਜੀ,
ਬਾਬਿਆਂ ਬੰਨ ਕਿਉਂ ਮਾਰਿਆ?
ਬਾਬਿਆਂ ਨੇ ਬੰਨ ਇਸ ਲਈ ਮਾਰਿਆ ਵੀ ਉਹਨਾਂ ਦੀ 12 ਕਿੱਲੇ ਪੈਲੀ ਨੂੰ ਜ਼ਮੀਨ ਉਹ ਬਚਾਉਣ ਵਾਸਤੇ, ਤੇ 12 ਕਿੱਲੇ ਜ਼ਮੀਨ ਬਚਾਉਣ ਵਾਸਤੇ ਉਹਨਾਂ ਨੇ ਪਿੱਛੇ 40 ਤੋਂ 50 ਕਿੱਲੇ ਆਮ ਲੋਕਾਂ ਨੂੰ ਵੀ ਨੁਕਸਾਨ ਕੀਤਾ, ਜੋ ਗਰੀਬ ਹੈ ਜਾਂ ਉਹਨਾਂ ਨੁਕਸਾਨ ਕਰਤਾ ਉਹਨਾਂ ਦਾ।
ਆਪਣੀ ਜ਼ਮੀਨ ਉਹ ਬਚਾਉਣ ਵਾਸਤੇ। ਹਾਂਜੀ, ਜਿਹੜੇ ਗਰੀਬ ਕਿਸਾਨ ਆ।
ਜ਼ਮੀਨ ਉਹ ਕਿੱਥੋਂ ਦੀ ਜਿਹੜੀ 12?
ਉਹ ਭੁੱਲਰਾਂ ਦੀ ਜ਼ਮੀਨ ਹੈ ਜੀ, ਡੇਰਾ ਹਿੰਮਤਾਂ ਦਾ, ਤੇ ਉਹ ਵੀ ਬਾਬਾ ਜੀ 1994 95 ਜਾਣ ਕਬਜ਼ਾ ਕੀਤਾ।
ਭੁੱਲਰਾਂ ਦੀ ਆ ਜੀ, ਤੇ ਮਹੰਤਾਂ ਦੀ ਹੀ ਡੇਰਾ ਹੁੰਦਾ ਪਹਿਲਾਂ ਮਹੰਤਾਂ ਦਾ ਜੀ, ਉਹ ਵੀ ਕਬਜ਼ਾ ਕੀਤਾ ਇਹਨਾਂ ਜੀ।
ਚਲੋ ਹਾਂਜੀ,
ਹਾਂਜੀ,
ਤੇ ਤੁਸੀਂ ਕੋਈ ਪ੍ਰਸ਼ਾਸਨ ਨੂੰ ਕੋਈ ਅਪੀਲ ਕੀਤੀ ਉਦੋਂ ਦੀ?
ਅਸੀਂ।
ਅੱਜ ਤੋਂ 2 ਸਾਲ ਪਹਿਲਾਂ ਅਸੀਂ ਸਾਰੀ ਚਿੱਠੀਆਂ ਚੁੱਠੀਆਂ ਕੱਢੀਆਂ, ਉਦੋਂ ਵੀ ਇਹੋ ਕੰਮ ਹੋਇਆ ਸੀ, ਇਸ ਤਰ੍ਹਾਂ ਹੀ ਪਾਣੀ ਆਇਆ ਤੇ ਪਟਵਾਰੀ ਸਾਹਿਬ ਆਏ, ਗਰਦੌਰ ਸਾਹਿਬ ਆਏ, ਸਾਰੇ ਲਿਖ ਲੁੱਖ ਕੇ ਲੈ ਗਏ ਸੀ, ਆਂਦੇ ਤੁਹਾਨੂੰ ਮੁਆਵਜ਼ਾ ਦੇਵਾਂਗੇ ਜਾਂ ਕੋਈ।
ਹੂੰ
ਅਸੀਂ ਤੇ ਪਰ ਆਖਿਆ ਸੀ ਮੁਆਵਜ਼ਾ ਨਹੀਂ ਲੈਂਦੇ, ਸਾਨੂੰ ਨਿਕਾਸੀ ਦਾ ਹੱਲ ਕਰੋ, ਸਾਨੂੰ ਕੋਈ ਨਾਲਾ ਬਣ ਜਾਂ ਪੂਰੇ ਪਾ ਦਿਓ। ਉਸ ਤੋਂ ਬਾਅਦ ਫਿਰ ਕੋਈ ਗੱਲ ਨਹੀਂ ਹੋਈ।
ਹੂੰ
ਹੁਣ ਕੀ ਮੰਗ ਕਰਦੇ ਜੀ?
ਹਾਂਜੀ, ਹੁਣ ਅਸੀਂ ਮੰਗ ਕਰਦੇ ਹਾਂ ਵੀ ਸਾਡਾ ਨਿਕਾਸੀ ਦਾ ਹੱਲ ਕੀਤਾ ਜਾਵੇ, ਪਾਣੀ ਕੱਢਿਆ ਜਾਵੇ, ਬਾਕੀ ਸਾਨੂੰ ਗੱਲ ਕੋਈ ਇਹੋ ਹੀ ਜਾਂ ਬਾਕੀ ਜੇ ਸਾਡਾ ਨਿਕਾਸੀ ਦਾ ਹੱਲ ਹੋ ਜੇ ਨਾ ਤੇ ਫਿਰ ਸਾਨੂੰ ਅਸੀਂ ਮੁਆਵਜ਼ੇ ਦਾ ਸਾਨੂੰ ਲੋੜ ਕੋਈ ਨਹੀਂ, ਮੁਆਵਜ਼ਾ ਨਹੀਂ ਅਸੀਂ ਮੰਗਦੇ ਸਰਕਾਰ ਕੋਲੋਂ, ਬਸ ਸਾਨੂੰ ਇਹ ਨਿਕਾਸੀ ਦਾ ਹੱਲ ਹੋ ਜੇ ਤੇ ਇਹਨਾਂ ਬਹੁਤ ਅਸੀਂ।
ਕਿੰਨਾ ਕੁ ਨੁਕਸਾਨ ਹੈ ਤੁਹਾਡਾ?
ਕਿੰਨੇ ਕਿੱਲੇ ਥਾਂ ਤੇ ਕਿੰਨਾ ਕੁ ਏਕੜ ਦੇ ਹਿਸਾਬ ਨਾਲ ਤੁਹਾਡਾ ਨੁਕਸਾਨ ਹੋ ਗਿਆ ਤੁਹਾਡਾ?
ਕਿੰਨਾ ਕੁ ਨੁਕਸਾਨ ਹੋਇਆ
35 ਤੋਂ 40 ਕਿੱਲੋ ਏਕੜ ਦਾ ਨੁਕਸਾਨ ਹੋਇਆ ਸਾਰਾ।
ਹੂੰ।
ਹਾਂਜੀ,
ਤੇ ਕਿੰਨੇ ਪੈਸੇ ਦਾ
ਪੈਸੇ ਤੁਸੀਂ ਵੇਖ ਲਓ ਵੀ ਜੋ ਆਪਾਂ ਵਾਹੀ ਕਰਦੇ ਆ, ਜੋ ਸਾਰਾ ਕੁਝ ਕਰਦੇ, ਝੋਨਾ ਵੇਖੋ ਗਲਿਆ ਪਿਆ, ਪੈਲੀਆਂ ਵਾਹੁਣ ਤੱਕ ਡੀਜ਼ਲ ਦਾ ਖਰਚਾ, ਲਵਾਈ ਦਾ ਖਰਚਾ, ਰੇਹਾਂ ਦਾ ਦੋ ਦੋ ਬੋਨੇ ਖਾਦ ਵੀ ਪਾ ਚੁੱਕੇ ਆ ਤੇ 4000 ਤੋਂ 4500 ਰੁਪਈਆ ਲੇਬਰ ਆ ਝੋਨੇ ਲਾਉਣ ਵਾਲਿਆਂ ਦੀ, ਉਹ ਵੀ ਦੇ ਦਿੱਤੀ, ਸਾਰਾ ਕੁਝ ਕੀਤਾ ਤੇ ਵੇਖੋ ਘੱਟ ਤੋਂ ਘੱਟ 15 ਤੋਂ 20 ਹਜ਼ਾਰ ਨੁਕਸਾਨ ਹੋ ਗਿਆ ਜੀ ਕਿੱਲੇ ਦਾ ਇਸ ਟਾਈਮ।
ਠੇਕੇ ਦੇ ਕੋਈ ਮੈਂ 7 ਕਿੱਲੇ ਥਾਂ।
ਮੇਰਾ ਨਾਮ ਰਣਜੀਤ ਸਿੰਘ ਹੈ ਜੀ, ਪਿੰਡ ਭੁੱਲਰ ਜੀ। ਮਸਲਾ ਪਾਣੀ ਦਾ ਤੁਹਾਨੂੰ ਹੁਣੇ ਵੇਖਿਆ ਜੀ ਵਿੱਚ ਵੜ ਕੇ 3-3 ਫੁੱਟ ਵੇਖੋ, ਤੁਹਾਨੂੰ ਇੱਥੋਂ ਤੱਕ ਦਿਖਾਇਆ ਜੇ ਮੈਂ, 3-3 ਫੁੱਟ ਤੱਕ ਹੁਣ ਪਾਣੀ ਹੈ ਜੇ, ਬਰਸਾਤਾਂ ਸ਼ੁਰੂ ਹੋਈਆਂ ਜੇ, ਮਤਲਬ ਮੌਸਮ ਚੱਲਣ ਨਹੀਂ ਡਿਆ ਦਾ ਤੇ ਗਾਂਹ ਦਾ ਪਤਾ ਨਹੀਂ ਕੀ ਬਣਨਾ, ਕਿੰਨੇ ਕੁ ਪਾਣੀ ਆਉਣਾ। ਇਹ 5-5 ਫੁੱਟ ਤੱਕ ਵੀ ਪਾਣੀ ਪਹੁੰਚ ਜਾਣਾ ਇੱਥੇ। ਇਹ ਤਾਂ ਪਾਣੀ ਆਉਂਦਾ ਤਿੰਨਾਂ ਪਿੰਡਾਂ ਦਾ ਜੀ, ਮਾਨਾ ਵਾਲਾ, ਭਿੱਟੇਵੱਟ ਦਾ, ਭੁੱਲਰਾਂ ਦਾ ਨਾਲ, ਤੇ ਇੱਥੇ ਆਣ ਕੇ ਸਾਰਾ ਇਕੱਠਾ ਹੋ ਜਾਂਦਾ। ਤੇ ਅੱਗੇ ਹੀ ਪਹਿਲੋਂ ਅੱਜ ਤੋਂ 5-7 ਸਾਲ ਪਹਿਲੋਂ ਨਿਕਾਸ ਹੈਗਾ ਸੀ ਉਹ ਉੱਥੋਂ, ਮਤਲਬ ਬਾਬਿਆਂ ਦੀ ਪੈਲੀ ਵਿੱਚ ਪਰਾਂ ਨੂੰ ਅੱਗੇ ਛੱਪੜ ਸੀ, ਉਹਦੀ ਪਾਣੀ ਸਾਰਾ ਨਿਕਲ ਜਾਂਦਾ, ਉਹ ਸਾਨੂੰ ਕੋਈ ਦਿੱਕਤ ਨਹੀਂ ਆਉਂਦੀ। ਹੁਣ ਬਾਬਿਆਂ ਨੇ 5-6 ਸਾਲ ਤੋਂ ਤੁਸੀਂ ਮਾਰਤੀ ਆਪਣੀ ਪੈਲੀ 'ਚ 12 ਕਿੱਲਿਆਂ 'ਚ ਤੇ ਬਿਧੀ ਚੰਦੀਆਂ ਨੇ ਤੇ ਆਪਣੀ ਪੈਲੀ ਬਚਾਉਣ ਦੀ ਖਾਤਰ ਪਿੱਛੇ ਕੋਈ ਜਨਤਾ ਦਾ ਨਹੀਂ ਸੋਚਿਆ ਵੀ ਉਹਨਾਂ ਦਾ ਕੋਈ ਹੈਗਾ ਕੋਈ ਨੁਕਸਾਨ, ਕਿੱਥੋਂ ਰੋਟੀ ਖਾਣੀ ਹੈ, ਕੀ ਕਰਨਾ ਉਹਨਾਂ। ਹਾਂਜੀ, ਤੇ ਕੋਈ ਡੰਗਰ ਦਾ ਵੱਛਾ ਨਹੀਂ ਸੋਚਿਆ, ਬੇਜ਼ਬਾਨ ਦਾ ਨਹੀਂ ਸੋਚਿਆ ਉਹਨਾਂ। ਜੇ ਪੱਠੇ ਗਲ ਜਾਣ ਵੇਖੋ ਕੀ ਡੰਗਰ ਵੀ ਬੇਜ਼ਬਾਨ ਵੀ ਭੁੱਖੇ ਮਰਨੇ ਉੱਥੇ। ਤੇ ਅਸੀਂ ਇਹੋ ਪ੍ਰਸ਼ਾਸਨ ਅੱਗੇ, ਡੀਸੀ ਸਾਹਿਬ ਅੱਗੇ ਮੰਗ ਕਰਦੇ ਹਾਂ ਵੀ ਸਾਨੂੰ ਅੱਗੇ ਵੀ 2 ਸਾਲ ਹੋ ਗਏ ਆ, ਅਸੀਂ ਉਦੋਂ ਵੀ ਇੱਥੇ ਸਭ ਕੁਝ ਕੀਤਾ, ਐਪਲੀਕੇਸ਼ਨ ਲੈ ਕੇ ਦਿੱਤੀ ਐਸਡੀਐਮ ਨੂੰ, ਤਹਿਸੀਲਦਾਰ ਸਾਹਿਬ ਨੂੰ, ਸਾਡੇ ਉਦੋਂ ਕੋਈ ਸੁਣਵਾਈ ਨਹੀਂ ਹੋਈ। ਤੇ ਹੁਣ ਅਸੀਂ ਇਹੋ ਮੰਗ ਕਰਦੇ ਸਾਡਾ ਪੱਕਾ ਹੱਲ ਕੀਤਾ ਜਾਵੇ ਕੋਈ ਇਹਦਾ ਪਾਣੀ ਨਿਕਾਸ ਦਾ, ਇੱਧਰੋਂ ਕੋਈ ਨਿਕਾਸੂ ਬਣਾਇਆ ਜਾਵੇ ਆਪਣੇ ਨਾਲ ਨਾਲ, ਜਿਹੜਾ ਪਿਛਲੇ ਪਿੰਡਾਂ ਦਾ ਪਾਣੀ ਆਉਂਦਾ ਉਹ ਸਿੱਧਾ ਇਹਨੂੰ ਗਾਂਹ ਤੁਰਿਆ ਜਾਵੇ। ਇਸ ਵੇਲੇ ਤੁਹਾਨੂੰ ਮੈਨੂੰ ਤਾਂ ਹੱਲ ਆਪ ਦਾ ਨਹੀਂ ਬਚਣ ਦਾ ਜੀ।
ਤੁਹਾਡੇ ਸਾਹਮਣੇ ਹੀ ਹੈ ਜੀ।
ਹਾਂਜੀ, ਸਾਰੇ ਲੱਗੇ, ਸਾਰੇ ਡੁੱਬੇ, ਬਚਣਗੇ ਕਿੱਥੋਂ ਇਹ? ਇਹ ਮਹੀਨਾ ਮਹੀਨਾ ਪਾਣੀ ਸੁੱਕਣਾ ਇੰਨਾ ਇੰਨਾ ਪਿੱਛੋਂ ਪਾਣੀ ਤੁਸੀਂ ਉੱਥੋਂ ਵੇਖਿਆ ਕਿਸ ਤਰ੍ਹਾਂ ਡਿੱਗਣ ਡਿਆ ਪਿੱਛੋਂ ਆਣ ਕੇ। ਹਾਂ, ਪਨੀਰੀਆਂ ਖਤਮ ਹੋ ਗਈਆਂ, ਸਾਰਾ ਕੰਮ ਮਤਲਬ ਆਹ ਚੱਕਰ ਆ। ਤੇ ਅਸੀਂ ਹੁਣ ਅਸੀਂ ਮੰਗ ਪ੍ਰਸ਼ਾਸਨ ਇਹੋ ਕਰਦੇ ਸਾਡਾ ਕੋਈ ਹੱਲ ਪੱਕਾ ਕੀਤਾ ਜਾਵੇ ਜੀ ਪਾਣੀ ਹੱਲ।
ਕੀ ਮੰਗ ਕਰਦੇ ਜੀ ਤੁਸੀਂ?
ਹਾਂਜੀ, ਨਹੀਂ ਹੱਲ ਹੁੰਦਾ ਤਾਂ ਫਿਰ ਅਸੀਂ ਧਰਨੇ ਦੇਵਾਂਗੇ, ਜੋ ਵੀ ਹੈ ਜਿਸ ਤਰ੍ਹਾਂ ਮਿੱਥੇ ਸਮੇਂ ਲਈ ਜੋ ਸਾਡੇ ਫਿਰ ਉਹ ਅਸੀਂ ਉਹ ਕਰਾਂਗੇ, ਜਿੱਥੋਂ ਤੱਕ ਪਹੁੰਚ ਜਾਊ ਇਤਨਾ ਕਰਾਂਗੇ, ਜਿੱਥੋਂ ਤੱਕ ਜਾਵਾਂਗੇ। ਆਹ ਚੱਕਰ ਹੈ ਜੀ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ।
ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਘਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ DR hall, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.